ਸਭ ਜੂਨੀਅਰ ਪੰਜਾਬ ਰੈਂਕਿੰਗ ਅੰਡਰ 17 ਵਿੱਚ ਮੇਰਾ 골ਡ ਮੈਡਲ ਆਇਆ ਹੈ ਸਿੰਗਲ ਵਿੱਚ ਤੇ ਡਬਲਸ ਦੇ ਵਿੱਚ ਮੇਰਾ ਤੇ ਮੇਰੇ 파ਟਨਰ ਕੋ ਰੀਨਕਾਰ ਦਾ ব্রোঞ্জ ਮੈਡਲ ਆਇਆ। ਅਕੈਡਮੀਆ ਛੋਟੇ ਸ਼ਰਤਸ ਵੀ ਹੋਣੀਆਂ ਚਾਹੀਦੀਆਂ ਨੇ ਬੱਚਿਆਂ ਨੂੰ ਆਪਰਚੂਨਿਟੀਆਂ ਮਿਲਦੀਆਂ ਜਿਨ੍ਹਾਂ ਦਾ ਸ਼ੌਂਕ ਹੈ ਉਹਨਾਂ ਨੂੰ ਵੀ ਹੁੰਦਾ ਵੀ ਸਾਨੂੰ ਵੀ ਖੇਡਣ ਦੀ ਮਿਲ ਰਿਹਾ ਵਾ। ਵੱਡੇ ਸ਼ਰਤਾਂ ਦੇ ਵਿੱਚ ਤਾਂ ਹਰੇਕੇ ਖੇਡ ਲੰਦਾ ਹੈ ਸਰ ਇੱਕੋ ਦੇ ਪੈਸਾ ਹੁੰਦਾ ਹੈ। ਉਰੇ ਵੀ ਬੱਚੇਨਾਂ ਨੂੰ ਆਪਰਚੂਨਿਟੀ ਮਿਲੂਗੀ ਤਾਂ ਬੱਚੇ ਵੀ ਖੁਸ਼ ਹੋਣਗੇ। ਜਾ ਜਲੰਧਰ ਚ ਹੋਈਆਂ ਨੇ ਸੰਪਨ ਹੋਈਆਂ ਨੇ ਸਬ ਜੂਨੀਅਰ ਰੈਂਕਿੰਗ ਟੂਰਨਾਮੈਂਟ ਸਟੇਟ ਲੈਵਲ ਦਾ ਉਹ ਚ 15 ਤੇ 17 ਏਜ ਗਰੁੱਪ ਸੀਗਾ ਦੋਨਾਂ ਤੇ ਸਾਡੀਆਂ ਬੱਚੀਆਂ ਨੇ ਇੱਕ ਗੁਰਸਿਮਰਤ ਕੌਰ ਉਹਦੇ ਵਿੱਚ ਫਸਟ ਆਈ ਆ ਤੇ ਡਬਲ ਜਿਹੜੀ ਇਹਨਾਂ ਦੋਨਾਂ ਨੇ ਲਈ ਸੀ ਗੁਰਲੀਨ ਕੌਰ ਤੇ ਸਿਮਰਤ ਕੌਰ ਨੇ ਉਹ ਚ 3rd ਪੋਜੀਸ਼ਨ ਹਾਸਲ ਕਰੀ ਹੈ ਮੈਂ ਨੈਸ਼ਨਲ ਲੈਵਲ ਗਈ ਸੀ ਪਿਛਲੇ ਸਾਲ ਤੇ ਇਸ ਵਾਰ ਵੀ ਜਾਉਂਗੀ ਤੇ ਪਿਛਲੇ ਸਾਲ ਅਸੀਂ ਗਏ ਸੀ ਹਾਈਦਰਾਬਾਦ ਉੱਥੇ ਉੱਥੇ ਵੀ ਕੰਮ ਸਾਡੀ ਕਾਫੀ ਵਧੀਆ ਪਰਫਾਰਮੈਂਸ ਸੀ ਤੇ ਅਸੀਂ ਕਾਫੀ ਜਗ੍ਹਾ ਤੇ ਜਾਣੇ ਰਹੇ ਨੇ ਆ ਹਾਈਦਰਾਬਾਦ ਜੈਪੂਰ ਬੈਂਗਲੌਰ ਵਗੈਰਾ ਕਾਫੀ ਜਗ੍ਹਾ ਤੇ ਗਏ ਮੇਰਾ ਨਾਮ ਗੁਰਸਿਮਰਤ ਹੈ ਤੇ ਮੈਂ ਲੁਧਿਆਣਾ ਦੇ ਸ਼ਹਿਰ ਸਮਰਾਲੇ ਦੀ ਆ ਉਹ ਸਾਡਾ ਪਿੰਡ ਹੈ ਚਾਹਲਾ ਮੈਂ ਰਿਆਤ ਬਡ ਮੈਂਟਨ ਹਾਲ ਵਿੱਚ ਖੇਡਦੀ ਆ ਉੱਥੇ ਸਾਨੂੰ ਅਜਪਾਲ ਸਰ ਤੇ ਗੁਰਮੁਖ ਸਰ ਬਡ ਮੈਂਟਨ ਦੀ ਕੋਚਿੰਗ ਦਿੱਂਦene ਤੇ ਸਭ ਜੂਨੀਅਰ ਪੰਜਾਬ ਰੈਂਕਿੰਗ ਅੰਡਰ 17 ਵਿੱਚ ਮੇਰਾ 골ਡ ਮੈਡਲ ਆਇਆ ਹੈ ਸਿੰਗਲ ਵਿੱਚ ਤੇ ਡਬਲਸ ਦੇ ਵਿੱਚ ਮੇਰਾ ਤੇ ਮੇਰੀ 파ਟਨਰ ਗੁਰਲੀਨ कौर ਦਾ ব্রੌਂਜ਼ ਮੈਡਲ ਆਇਆ। ਅ ਗੱਲ ਕਰੀਏ ਤਾਂ ਜਿਹੜੀ ਬੈਡਮਿੰਟਨ ਗੇਮ ਆ ਤੁਸੀਂ ਸਟੇਟ ਲੈਵਲ ਤੇ ਵੀ ਖੇਡਿਓ ਜਾਂ ਨੈਸ਼ਨਲ ਲੈਵਲ ਤੇ ਵੀ ਖੇਡ ਚੁਕਾ। ਮੈਂ ਨੈਸ਼ਨਲ ਲੈਵਲ ਗਈ ਸੀ ਪਿਛਲੇ ਸਾਲ ਤੇ ਇਸ ਵਾਰ ਵੀ ਜਾਉਂਗੀ। ਤੇ ਪਿਛਲੇ ਸਾਲ ਅਸੀਂ ਗਏ ਸੀ ਹਾਈਦਰਾਬਾਦ ਉੱਥੇ ਉੱਥੇ ਵੀ ਕੰਮ ਸਾਡੀ ਕਾਫੀ ਵਧੀਆ ਪਰਫਾਰਮੈਂਸ ਸੀ। ਅਸੀਂ ਕਾਫੀ ਜਗ੍ਹਾ ਤੇ ਜਾਣੇ ਰਹੇ ਹਾਂ ਤਾਂ ਹਾਈਦਰਾਬਾਦ, ਜੈਪੁਰ, ਬੈਂਗਲੌਰ ਵਗੈਰਾ ਕਾਫੀ ਜਗ੍ਹਾ ਤੇ ਗਏ। ਰੈਕ ਡਿਗਲ ਲਈ ਇਸ ਵਾਰ ਤੁਸੀਂ ਫਸਟ ਟਾਈਮ ਪਹਿਲਾਂ ਵੀ ਪੇਜੀਸ਼ਨ ਕਦੇ ਆਈ ਆ। ਹਾਂਜੀ ਅੰਡਰ 15 ਦੇ ਵਿੱਚ ਪਿਛਲੀ ਵਾਰ ਮੈਂ ਰੈਂਕਿੰਗ ਤੇ ਚੈਂਪੀਅਨਸ਼ਿਪ ਦੋਨੋਂ ਜਿੱਤੀ ਸੀ ਡਬਲ ਵੀ ਤੇ ਸਿੰਗਲ ਵੀ। ਅਮ ਬੱਚੇ ਨੇ ਬੱਚੇ ਬੈਡਮਿੰਟਨ ਵੱਲ ਬਹੁਤ ਘਟਾ ਜਿਹੜਾ ਰੁਝਾਨ ਆਪਣਾ ਦਿਨੋ ਵਿੱਚ ਕੀ ਕਹਿਣਾ ਚਾਹੁੰਦੇ ਹਨ ਉਹਨਾਂ ਨੂੰ? ਬੱਚੇ ਬੈਡਮਿੰਟਨ ਕਾਫੀ ਘੱਟ ਚੂਜ਼ ਕਰਦੇ ਨੇ ਕਿਉਂਕਿ ਇੰਡੀਆ ਵਿੱਚ ਜ਼ਿਆਦਾਤਰ ਕ੍ਰਿਕਟ ਹੀ ਖੇលਦੇ ਨੇ ਮੈਂ ਕਹਿਣਾ ਚਾਹੂੰਗੀ ਕਿ ਸਾਰੇ ਸਪੋਰਟਸ ਨੂੰ ਇਕੁਅਲੀ ਗਿਣਨਾ ਚਾਹੀਦਾ ਹੈ ਤੇ ਕੋਈ ਵੀ ਇਹ ਗੱਲ ਨਹੀਂ ਹੈਗੀ ਕਿ ਬਹੁਤ ਮਹਿੰਗੀ ਗੇਮਾਂ ਪਰ ਫਿਰ ਵੀ ਕਾਫੀ ਮਿਹਨਤ ਹੈ ਤੇ ਮੈਂ ਕਹਿਣਾ ਚਾਹੂੰਗੀ ਕਿ ਇੱਕ ਲੋਕਲ ਲੈਵਲ ਤੇ ਜਿਹੜੀ ਅਕੈਡਮੀ ਖੁੱਲੀ ਹੋਈ ਆ ਇਸ ਤਰ੍ਹਾਂ ਅਸੀਂ ਬਹੁਤ ਲੱਕੀਆਂ ਤੇ ਬਹੁਤ ਘੱਟ ਜਗ੍ਹਾ ਤੇ ਇਹ ਹੁੰਦਾ ਆ ਕਿ ਲੋਕ ਇਸੇ ਲੋਕਲ ਦੀ ਜਗ੍ਹਾ ਤੇ ਕੋਈ ਵੱਡੀ ਅਕੈਡਮੀ ਹੋਵੇ ਤੇ ਚੰਗੇ ਬੱਚੇ ਵੀ ਆਉਣ ਉਹ ਚ ਕਿਵੇਂ ਦੇਖਦੇ ਹੋ ਜਿੱਦਾਂ ਦੀ ਇਹ ਕਸਬੇ ਦੇ ਵਿੱਚ ਇੱਕ ਛੋਟੀ ਏਰੀਆ ਦੇ ਵਿੱਚ ਬੱਤੀ ਅਕੈਡਮੀ ਖੋਲੀ ਗਈ ਆ ਬਾਕੀ ਜਗ੍ਹਾ ਜਿੱਥੇ ਨੇ ਵੱਡੇ ਸ਼ਹਿਰ ਨੇ ਉੱਥੇ ਜ਼ਿਆਦਾਤਰ ਹੁੰਦੀ ਹੈ ਕਸਬਿਆਂ ਚ ਵੀ ਖੁੱਲਣੀਆਂ ਚਾਹੀਦੀਆਂ ਅਕੈਡਮੀਾਂ ਹਾਂਜੀ ਮੈਨੂੰ ਮੈਂ ਕਹਿਣਾ ਚਾਹਨੀ ਹਾਂ ਕਿ ਹਰ ਇੱਕ ਬੱਚੇ ਨੂੰ ਵੀ ਖੇਡਣ ਦਾ ਮੌਕਾ ਹੋਣਾ ਚਾਹੀਦਾ ਸਰਕਾਰ ਵੱਲੋਂ ਕਾਫੀ ਜਗ੍ਹਾ ਤੇ ਸਪੋਰਟਸ ਕੰਪਲੈਕਸ ਵਗੈਰਾ ਖੋਲੇ ਜਾਣੇ ਚਾਹੀਦੇ ਨੇ ਤਾਂ ਕਿ ਹਰ ਬੱਚੇ ਨੂੰ ਆਪਣਾ ਟੈਲੈਂਟ ਨਿਖਾਰਨ ਦਾ ਮੌਕਾ ਮਿਲੇ ਮੇਰਾ ਨਾਮ ਗੁਲੀਨ ਹੈ ਮੈਂ ਸਮਰਾਡੇ ਦੀ ਰਹਿਣ ਆ ਰਹੀ ਹਾਂ ਜਿਹੜੀ ਇੱਕ ਜਥੇ ਜੀ ਹੁੰਦਾ ਕਿ ਬੈਡਮਿੰਟਨ ਦੇ ਅਕਾਡਮੀ ਹੈ ਜਿਹੜੀ ਐਡਮਿਸ਼ਨ ਲਈ ਮੈਂ ਕਿਸੇ ਦਾ ਕਿਸੇ ਨੂੰ ਚਾਹ ਮੈਂ ਨੈਸ਼ਨਲ ਲੈਵਲ ਤੱਕ ਖੇਡੀਆਂ ਮੈਂ ਸੈਕਿੰਡ ਥਰਡ ਰਾਉਂਡ ਦੇ ਵਿੱਚ ਲੂਜ਼ ਕੀਤੀਆਂ ਪਰ ਮੇਰਾ ਐਕਸਪੀਰੀਅੰਸ ਵਧੀਆ ਰਹਤਾ ਹੈ ਸਟੇਟ ਲਈ ਸਟੇਟ ਦਿੱਤਾ ਹੁਣ ਵੀ ਸਟੇਟ ਦੇ ਚੱਲਦੇ ਸੀ ਕਿ ਮੇਰੀ ਰੈਕਗਨੀਸ਼ਨ ਸਟੇਟ ਦੇ ਵਿੱਚ ਇਸ ਵਾਰ ਤਾਂ ਲੂਜ਼ ਕੀਤੀ ਹੈ ਪਰ ਹਲੇ ਵੀ ਮੇਰੇ ਕੋਲ ਇੱਕ ਚਾਂਸ ਹੈ ਨੈਕਸਟ ਟਾਈਮ ਮੈਂ ਹੋਗਾ ਮੇਰਾ ਵੀ ਮੈਂ ਫਾਈਨਲ ਹੀ ਖੇਡਾਂ ਜਿਵੇਂ ਦੇਖਦੇ ਹੋ ਜਿਹੜੀਆਂ ਅਕੈਡਮੀ ਜਿਹੜੀਆਂ ਜਾਂਦੀਆਂ ਜਾਂਦਾਤਰ بڑے ਸ਼ਹਿਰਾਂ 'ਚ ਹੀ ਹੁੰਦੀਆਂ ਕਸਰ ਦੇ ਵਿੱਚ ਬਹੁਤ ਘੱਟ ਹੁੰਦੇ ਹਨ ਤੇ ਬੱਚਿਆਂ ਦਾ ਜਿਹੜਾ ਰੁਝਾਨ ਆ ਉਹ ਵੀ ਬੈਡਮਿੰਟਨ ਐ ਜੇਮਬਲ ਬਹੁਤ ਘੱਟ ਹੁੰਦਾ ਕਿਵੇਂ ਦੇਖਦੇ ਆ ਅਕੈਡਮੀਆ ਛੋਟੇ ਸ਼ਹਿਰਾਂ 'ਚ ਵੀ ਹੋਣੀਆਂ ਚਾਹੀਦੀਆਂ ਨੇ ਬੱਚਿਆਂ ਨੂੰ ਆਪਰਚੂਨਿਟੀਆਂ ਮਿਲਦੀਆਂ ਜਿਨ੍ਹਾਂ ਦਾ ਸ਼ੌਂਕ ਹੈ ਉਹਨਾਂ ਨੂੰ ਵੀ ਹੁੰਦਾ ਵੀ ਸਾਨੂੰ ਵੀ ਖੇਡਣ ਦੀ ਮਿਲ ਰਿਹਾ ਵਾ بڑے ਸ਼ਹਿਰਾਂ ਦੇ ਵਿੱਚ ਤਾਂ ਹਰੇਕੇ ਖੇਡ ਲੰਦਾ ਐ ਸਰ ਇੱਕੋ ਦੇ ਪੈਸਾ ਹੁੰਦਾ ਐ ਉਰੇ ਵੀ ਬੱਚੇ ਨੂੰ ਆਪਰਚੂਨਿਟੀ ਮਿਲੂਗੀ ਤਾਂ ਬੱਚੇ ਵੀ ਖੁਸ਼ ਹੋਣਗੇ ਤਾਂ ਮਤਲਬ ਹੈ ਮੇਰਾ ਮੇਰਾ ਨਾਮ ਰੁਪਿੰਦਰ ਸਿੰਘ ਗੇਲਾ ਇੱਥੇ ਰਹਿਤ ਬੜਾ ਹਾਲ ਆ ਜਿਹੜਾ ਬੈਡਮਿੰਟਨ ਅਕੈਡਮੀ ਹੈ ਇੱਥੇ ਤੇ ਉੱਥੋਂ ਦੇ ਬੱਚੇ ਨੇ ਇੱਥੇ ਪ੍ਰੈਕਟਿਸ ਕਰਦੇ ਨੇ ਹਰ ਰੋਜ਼ ਸਵੇਰੇ ਤੇ ਸ਼ਾਮ ਨੂੰ ਗੁਰਮukh ਸਰ ਨੇ ਕੋਚ ਇੱਥੇ ਤੇ ਨਾਲ ਉਹਨਾਂ ਦੇ ਮਦਦ ਕਰਦੇ ਨੇ ਅਜੀਪਾਲ ਜੀ ਤੇ ਅੱਜ ਜਲੰਧਰ 'ਚ ਹੋਈਆਂ ਨੇ ਇੱਕ ਸੰਪਨ ਹੋਈਆਂ ਨੇ ਸਬ ਜੂਨੀਅਰ ਰੈਂਕਿੰਗ ਟੂਰਨਾਮੈਂਟ ਸਟੇਟ ਲੈਵਲ ਦਾ ਉਹ 'ਚ 15 ਤੇ 17 ਏਜ ਗਰੁੱਪ ਸੀਗਾ ਦੋਨਾ ਤੇ ਸਾਡੀਆਂ ਬੱਚੀਆਂ ਨੇ ਇੱਕ ਗੁਰਸਿਮਰਤ ਕੌਰ ਉਹਦੇ ਵਿੱਚ ਫਸਟ ਆਈ ਆ ਤੇ ਡਬਲ ਜੀਡੀ ਇਹਨਾਂ ਦੋਨਾਂ ਨੇ ਲਈ ਸੀ ਗੁਰਲੀਨ ਕੌਰ ਤੇ ਸਿਮਰਤ ਕੌਰ ਨੇ ਉਹ ਚ 3rd ਪੋਜੀਸ਼ਨ ਹਾਸਲ ਕਰੀ ਆ ਤੇ ਰੈਂਕਿੰਗ ਦਾ ਟੂਰਨਾਮੈਂਟ ਦੇ ਵਿੱਚ ਇਹ ਹੁਣ ਪੰਜਾਬ ਲੈਵਲ ਤੋਂ ਇੱਕ ਨੰਬਰ ਤੇ ਆ ਗਿਆ ਸਿਮਰਤ ਕੌਰ ਆ ਇੱਕ ਮਾਦਵਾ ਉਹ 3rd ਪੋਜੀਸ਼ਨ ਆਈ ਆ ਸਾਡਾ ਮੁੰਡਾ ਵੀ ਹੈਗਾ 170 ਓਲਡ 30 ਹਾ ਅੰਡਰ 70 ਸਿੰਨਪੋਜੀਸ਼ਨਾਂ ਹਾਸਲ ਹੋਈਆਂ ਨੇ ਪਰ ਵੱਡੀ ਗੱਲ ਹੈ ਇੱਕ ਇੱਕ ਰੂਲਰ ਏਰੀਏ 'ਚ ਇਹ ਅਕੈਡਮੀ ਆ ਨਹੀਂ ਆਮ ਹੁਣ ਤੱਕ ਵੱਡੇ ਸ਼ਹਿਰਾਂ 'ਚ ਬੱਚੇ ਖੇਡਦੇ ਸੀ ਇਹ ਕਾਇਦੀ ਹਜੇ ਪਾਲ ਤੇ ਗੁਰਮੁਖਰ ਦੀ ਇਹ ਦੇਣਾ ਜਿਹੜੀ ਇੱਥੇ ਰੂਲਰ ਏਰੀਏ 'ਚ ਇਦਾਂ ਦੀ ਅਕੈਡਮੀ ਚਲਾ ਰਹੇ ਨੇ ਤੇ ਬੱਚੇ ਇੱਥੇ ਫਾਇਦਾ ਲੈ ਰਹੇ ਨੇ ਸਰ ਦੇਖਿਆ ਜਾਵੇ ਬੈਡਮਿੰਟਨ ਵਰਗੀ ਗੇਮ ਨੂੰ ਕੋਈ ਕਾਸ ਨਹੀਂ ਲਿਖਿਆ ਜਾਂਦਾ ਤੇ ਕੀ ਮੈਸੇਜ ਦੇਣਾ ਤੁਹਾਨੂੰ ਨਹੀਂ ਇੰਡੀਵਿਜੂਅਲ ਗੇਮਾ ਹੈ ਹੈ ਕਾਸਲੀ ਵੀ ਹੈ ਗੇਮ ਐਦਾਂ ਦੀ ਗੱਲ ਨਹੀਂ ਹੈ ਇਹ ਤੇ ਕੰਪੀਟੀਸ਼ਨ ਬਹੁਤ ਆ ਪੈਸਾ ਵੀ ਆ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਕਿਉਂਕਿ ਸਾਊਥ ਦੇ ਜਾਂ ਹੋਰ ਗੋਪੀ ਚੰਦ ਜਿਹੜੇ ਵੱਡੇ ਵੱਡੇ ਰਹੇ ਨੇ ਪਲੇਅਰ ਉਹਨਾਂ ਨੇ ਅਕੈਡਮੀਆ ਖੋਲ੍ਹੀਆਂ ਨੇ ਲੋਕ ਉਧਰ ਨੂੰ ਪ੍ਰੀਫਰ ਕਰ ਦਿੰਦੇ ਨੇ ਪਰ ਸਾਡੀ ਪੰਜਾਬ ਸਟੇਟ 'ਚ ਵੀ ਐਦਾਂ ਦੀ ਗੱਲ ਨਹੀਂ ਬਹੁਤ ਚੰਗੇ ਬੱਚੇ ਨੇ ਜਿਹੜੇ ਚੰਗੀਆਂ ਮਰਲਾ ਮਾਰ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਦੇਖੋ ਇਹ ਵੀ ਨਾਮ ਰੋਸ਼ਨ ਕਰਨਗੇ